ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਇਆ। ਗੱਲ ਕਰਦੇ ਆ ਕਿ ਹੁਣ ਤਾਂ ਪੁਲਿਸ ਵੀ ਜਿਹੜੀ ਚੋਰ ਲੁਟੇਰਿਆਂ ਤੋਂ ਸੁਰੱਖਿਅਤ ਦਿਖਾਈ ਨਹੀਂ ਦੇ ਰਹੀ ਹੈ। ਐਸਾ ਇੱਕ ਮਾਮਲਾ ਜਿਹੜਾ ਹੈ ਬਠਿੰਡੇ ਤੋਂ ਸਾਹਮਣੇ ਆ ਰਿਹਾ ਹੈ ਕਿ ਇੱਕ ਸੀਆਈਡੀ ਡਿਪਾਰਟਮੈਂਟ ਦਾ ਇੱਕ ਡੀਐਸਪੀ, ਜਿਹਦੇ ਘਰ ਲੱਖਾਂ ਰੁਪਏ ਦੀ ਜਿਹੜੀ ਚੋਰੀ ਦੀ ਵਾਰਦਾਤ ਹੋਈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦੋ ਔਰਤਾਂ ਜਿਹੜੀਆਂ ਨੇ ਉਹ ਚੋਰੀ ਘਰ ਦੇ ਵਿੱਚ ਕੰਮ ਕਰਨ ਦੇ ਬਹਾਨੇ ਆਉਂਦੀਆਂ ਨੇ ਤੇ ਲੱਖਾਂ ਰੁਪਏ ਦੇ ਜਿਹੜੇ ਗਹਿਣੇ ਨੇ ਔਰ ਨਾਲ ਦੀ ਨਾਲ ਡਾਇਮੰਡ ਸੈੱਟ ਜਿਹੜੇ ਆ ਉਹ ਚੋਰੀ ਕਰਕੇ ਲੈ ਕੇ ਚਲੇ ਜਾਂਦੇ ਨੇ। ਸੀਸੀਟੀਵੀ ਦੇ ਵਿੱਚ ਸਾਫ਼ ਜਿਹੜੀਆਂ ਇਹ ਔਰਤਾਂ ਨਜ਼ਰ ਆ ਰਹੀਆਂ ਨੇ ਕਿ ਘਰ ਦੇ ਵਿੱਚ ਕਿਸ ਤਰ੍ਹਾਂ ਐਂਟਰ ਹੁੰਦੀਆਂ ਨੇ, ਕਿਸ ਤਰ੍ਹਾਂ ਬਾਹਰ ਜਾਂਦੀਆਂ ਨੇ। ਔਰ ਅੱਜ ਦੇ ਦੌਰ ਦੇ ਵਿੱਚ ਕਿਸੇ ਦੇ ਵੀ ਉੱਤੇ ਜਿਹੜਾ ਵਿਸ਼ਵਾਸ ਕਰਨਾ ਜਿਹੜਾ ਆ ਉਹ ਸਹੀ ਨਹੀਂ ਹੈ। ਸਭ ਤੋਂ ਪਹਿਲਾਂ ਜਿਹੜੀ ਆ ਜਾਂਚ ਪੜਤਾਲ ਕੀਤੀ ਜਾਵੇ। ਔਰ ਉਹ ਜ਼ਿਆਦਾ ਗੱਲ ਕਰੀਏ ਕਿ ਜਦੋਂ ਕਿਸੇ ਦੀ ਚੋਰੀ ਹੁੰਦੀ ਜੋ ਉਹ ਤਾਂ ਪੁਲਿਸ ਦੇ ਕੋਲ ਜਾਂਦਾ, ਪਰ ਜਦੋਂ ਪੁਲਿਸ ਦੇ ਆਪਣੇ ਘਰ ਦੇ ਵਿੱਚ ਹੀ ਚੋਰੀ ਹੋਵੇ ਤਾਂ ਆਖਿਰਕਾਰ ਇਹਦਾ ਨਤੀਜਾ ਕੀ ਹੋਵੇਗਾ?
ਇਹ ਕੱਲ੍ਹ ਦੀ ਘਟਨਾ ਹੈਗੀ ਹੈ। ਇਹਦੇ ਵਿੱਚ ਦੋ ਲੇਡੀਜ਼ ਜਿਹੜੀਆਂ ਹੈਗੀਆਂ ਨੇ, ਘਰ ਦੇ ਵਿੱਚ ਐਂਟਰ ਹੋ ਕੇ ਘਰ ਦੇ ਵਿੱਚ ਉਹਨਾਂ ਨੇ ਗਹਿਣੇ ਤੇ ਨਕਦੀ ਜਿਹੜੀ ਹੈਗੀ ਹੈ ਚੋਰੀ ਕਰਕੇ ਫਰਾਰ ਹੋ ਗਈਆਂ ਨੇ। ਇਸ ਸੰਬੰਧ ਦੇ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਨੰਬਰ 140 ਦਰਜ ਰਜਿਸਟਰ ਕਰ ਲਿਆ। ਫਰਦਰ ਜਿਹੜੀ ਹੈਗੀ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਇਹ ਵੀ ਇਨਵੈਸਟੀਗੇਸ਼ਨ ਕਰ ਰਹੇ ਵੀ ਇਹਨਾਂ ਦੇ ਨਾਲ ਹੋਰ ਕਿਹੜੇ ਕਿਹੜੇ ਸ਼ਾਮਲ ਸੀਗੇ ਬੰਦੇ ਕਿ ਜਿਨ੍ਹਾਂ ਨੇ ਇਸ ਚੋਰੀ ਦੀ ਵਾਰਦਾਤ ਦੇ ਵਿੱਚ ਇਹਨਾਂ ਦਾ ਸਾਥ ਦਿੱਤਾ। ਇਹਦੇ ਵਿੱਚ ਕੁਝ ਗਹਿਣੇ ਤੇ ਕੁਝ ਨਕਦੀ, ਤਕਰੀਬਨ 20 ਲੱਖ ਦੇ ਅਰਾਊਂਡ ਜਿਹੜੀ ਹੈਗੀ ਚੋਰੀ ਦੀ ਜਿਹੜੀ ਅਮਾਉਂਟ ਹੈਗੀ ਹੈ। ਉਹ ਦੇਖੋ, ਕੰਮ ਕਰਨ ਦੇ ਬਹਾਨੇ ਜਿਹੜੀ ਹੈਗੀ ਘਰ ਦੇ ਵਿੱਚ ਐਂਟਰ ਹੋਈਆਂ ਸੀ ਵੀ ਅਸੀਂ ਕੰਮ ਕਰਨ ਵਾਲੀਆਂ ਹੈਗੀਆਂ, ਤੇ ਉਸ ਤੋਂ ਬਾਅਦ ਹੀ ਉਹਨਾਂ ਨੇ ਜਿਹੜੀ ਹੈਗੀ ਇਸ ਤੋਂ ਪਹਿਲਾਂ ਇੱਕ ਦੋ ਦਿਨਾਂ ਦੇ ਘਰਾਂ ਦੇ ਵਿੱਚ ਵੀ ਜਿਹੜੀ ਹੈਗੀ ਪਹਿਲਾਂ ਉਹਨਾਂ ਨੇ ਪੁੱਛਤਾਛ ਕੀਤੀ ਸੀਗੀ ਤੇ ਥੋੜ੍ਹੀ ਬਹੁਤ ਡੈਫੀਨੇਟਲੀ ਕੁਝ ਨਾ ਕੁਝ ਉਹਨਾਂ ਦੇ ਨਾਲ ਰੈਕੀ ਵੀ ਕੀਤੀ ਹੋਊਗੀ ਤੇ ਨਾਲ ਕਿਸੇ ਨਾ।
Sher Punjab news ਚੈਨਲ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਂ ਅਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ।